ਸਤਿ ਸ੍ਰੀ ਅਕਾਲ ਦੋਸਤੋ। ਦੋਸਤੋ ਅੱਜ ਆਪਾਂ ਗੱਲ ਕਰਾਂਗੇ ਜਿੰਦਾ ਦਿਲ ਦੀ ਮਿਸਾਲ ਅਤੇ ਖਾਲਸਾ ਰਾਜ ਦੀ ਪ੍ਰਸਿੱਧ ਤੇ ਮਹਾਨ ਰਾਣੀ ਮਹਾਰਾਣੀ ਜਿੰਦ ਕੌਰ ਬਾਰੇ। ਸਿੱਖ ਰਾਜ ਦਾ ਇੱਕ ਅਹਿਮ ਅਤੇ ਮਹਾਨ ਪਾਤਰ ਮਹਾਰਾਣੀ ਜਿੰਦਾਂ, ਜਿਸ ਦੇ ਸਿਦਕ ਸੰਤੋਖ ਅੱਗੇ ਸਿਰ ਝੁਕ ਜਾਂਦਾ ਹੈ। ਸਿੱਖ ਧਰਮ ਵਿੱਚ ਬਹੁਤ ਹੀ ਮਹਾਨ ਕਿਰਦਾਰ ਵਾਲੀਆਂ ਜਿਨ੍ਹਾਂ ਔਰਤਾਂ ਦੀਆਂ ਕੁਰਬਾਨੀਆਂ ਨੂੰ ਯਾਦ ਕੀਤਾ ਜਾਂਦਾ ਹੈ, ਉਹਨਾਂ ਵਿੱਚ ਮਹਾਰਾਣੀ ਜਿੰਦਾਂ ਵੀ ਹੈ, ਜਿਸ ਨੇ ਸਿੱਖ ਕੌਮ ਪ੍ਰਤੀ ਪਾਏ ਯੋਗਦਾਨ ਨੂੰ ਕਦੇ ਨਹੀਂ ਭੁਲਾਇਆ ਜਾ ਸਕਦਾ। ਸ਼ੇਰੇ ਪੰਜਾਬ ਮਹਾਰਾਜਾ ਰਣਜੀਤ ਸਿੰਘ ਦੀ ਸਭ ਤੋਂ ਛੋਟੀ ਰਾਣੀ ਜਿੰਦਾਂ ਦਾ ਜਨਮ ਪਿੰਡ ਚਾਹੜ, ਤਹਿਸੀਲ ਜ਼ਫਰਵਾਲ, ਜ਼ਿਲ੍ਹਾ ਸਿਆਲਕੋਟ ਦੇ ਮੰਨੇ ਪਰਮੰਨੇ ਸਰਦਾਰ ਮੰਨਾ ਸਿੰਘ ਔਲਖ ਦੇ ਘਰ ਅਠਾਰਾਂ ਸੌ ਸਤਾਰਾਂ ਨੂੰ ਹੋਇਆ। ਬਚਪਨ 'ਚ ਛੋਟੀ ਉਮਰੇ ਜਦੋਂ ਉਹ ਸਹੇਲੀਆਂ ਨਾਲ ਖੇਡਦੀ ਤਾਂ ਆਪਣੇ ਆਪ ਨੂੰ ਮਹਾਰਾਣੀ ਕਹਿੰਦੀ ਅਤੇ ਬਾਕੀ ਸਹੇਲੀਆਂ ਵੀ ਇਸ ਨੂੰ ਰਾਣੀ ਕਹਿ ਕੇ ਛੇੜਦੀਆਂ। ਗਿਆਨੀ ਸੋਹਣ ਸਿੰਘ ਸੀਤਲ ਲਿਖਦੇ ਹਨ ਕਿ ਮਹਾਰਾਣੀ ਜਿੰਦਾਂ ਜਿੰਨੀ ਜ਼ਿਆਦਾ ਸੁੰਦਰ ਸੁਸ਼ੀਲ ਸੀ, ਉਸ ਤੋਂ ਵੱਧ ਸੁਘੜ ਸਿਆਣੀ ਅਤੇ ਤੀਖਣ ਬੁੱਧੀ ਦੀ ਮਾਲਕ ਸੀ। ਜਿੰਦ ਕੌਰ ਦੀ ਪਾਲਣਾ ਬੜੇ ਸੁਚੱਜੇ ਢੰਗ ਨਾਲ ਕੀਤੀ ਗਈ ਸੀ। ਧਾਰਮਿਕ ਵਿੱਦਿਆ ਦੇ ਨਾਲ-ਨਾਲ ਰਾਜਨੀਤੀ ਦੇ ਗੁਰ ਵੀ ਉਸ ਨੂੰ ਦੱਸੇ ਗਏ ਸਨ। ਸਰਦਾਰ ਮਿੱਤ ਸਿੰਘ ਦੇ ਵਿਚੋਲਾ ਬਣਨ ਨਾਲ ਜਿੰਦਾਂ ਅਤੇ ਮਹਾਰਾਜਾ ਰਣਜੀਤ ਸਿੰਘ ਦਾ ਵਿਆਹ ਹੋਇਆ। ਅਠਾਰਾਂ ਸੌ ਅਠਤਾਲੀ ਨੂੰ ਮਹਾਰਾਣੀ ਜਿੰਦਾਂ ਦੀ ਕੁੱਖੋਂ ਮਹਾਰਾਜਾ ਦਲੀਪ ਸਿੰਘ ਦਾ ਜਨਮ ਹੋਇਆ। ਖੁਸ਼ੀਆਂ ਮਨਾਈਆਂ ਗਈਆਂ, ਦੇਸੀ ਘਿਓ ਦੇ ਦੀਵੇ ਬਾਲੇ ਗਏ। ਗਿਆਨੀ ਸੋਹਣ ਸਿੰਘ ਸੀਤਲ ਲਿਖਦੇ ਹਨ ਕਿ ਮਹਾਰਾਜਾ ਰਣਜੀਤ ਸਿੰਘ ਨੇ ਪ੍ਰਸੰਨ ਹੋ ਕੇ ਜਿੰਦ ਕੌਰ ਨੂੰ ਮਹਾਰਾਣੀ ਦਾ ਖਿਤਾਬ ਅਤੇ ਹੀਰਿਆਂ ਦਾ ਇੱਕ ਹਾਰ ਬਖਸ਼ਿਆ। ਪਰ ਇਹ ਖੁਸ਼ੀਆਂ ਬਹੁਤਾ ਚਿਰ ਨਾ ਰਹੀਆਂ। ਅਜੇ ਦਲੀਪ ਸਿੰਘ ਸਿਰਫ ਨੌ ਮਹੀਨੇ ਚੌਵੀ ਦਿਨ ਦਾ ਹੀ ਸੀ ਕਿ ਜਦ ਪਿਤਾ ਮਹਾਰਾਜਾ ਰਣਜੀਤ ਸਿੰਘ ਦਾ ਸਤਾਈ ਜੂਨ ਅਠਾਰਾਂ ਸੌ ਉਨਤਾਲੀ ਨੂੰ ਦੇਹਾਂਤ ਹੋ ਗਿਆ। ਬਦਕਿਸਮਤ ਮਹਾਰਾਣੀ ਜਿੰਦਾਂ ਵਿਆਹ ਤੋਂ ਢਾਈ ਸਾਲ ਬਾਅਦ ਹੀ ਵਿਧਵਾ ਹੋ ਗਈ। ਸ਼ੇਰੇ ਪੰਜਾਬ ਦੇ ਅਕਾਲ ਚਲਾਣੇ ਤੋਂ ਬਾਅਦ ਮਹਾਰਾਣੀ ਜਿੰਦਾਂ 'ਤੇ ਦੁੱਖਾਂ ਦਾ ਪਹਾੜ ਟੁੱਟ ਪਿਆ। ਦਿਨ ਬ ਦਿਨ ਮੁਸੀਬਤਾਂ ਵੱਧਦੀਆਂ ਗਈਆਂ। ਉਸ ਦੇ ਦੁੱਖ ਸੁੱਖ ਦਾ ਸਾਥੀ ਉਸ ਦੇ ਕੋਲ ਨਾ ਰਿਹਾ। ਉਸ ਨੂੰ ਇਕੱਲਾਪਣ ਵੱਢ-ਵੱਢ ਕੇ ਖਾਣ ਲੱਗਾ। ਉਹ ਉਦਾਸ ਰਹਿ ਕੇ ਦਿਨ ਕੱਟੀ ਕਰ ਰਹੀ ਸੀ। ਦੂਜੇ ਪਾਸੇ ਸ਼ੇਰੇ ਪੰਜਾਬ ਦੇ ਪਰਿਵਾਰ 'ਚ ਏਕਤਾ ਨਾ ਰਹੀ। ਡੋਗਰਿਆਂ ਨੇ ਫੁੱਟ ਪਾ ਦਿੱਤੀ। ਸਿੱਖ ਜਰਨੈਲ ਇੱਕ ਦੂਜੇ ਨੂੰ ਦੇਖ ਕੇ ਰਾਜ਼ੀ ਨਹੀਂ ਸਨ। ਮਹਾਰਾਜਾ ਰਣਜੀਤ ਸਿੰਘ ਦੇ ਫਰਜ਼ੰਦ ਮਹਾਰਾਜਾ ਖੜਕ ਸਿੰਘ, ਉਸ ਦਾ ਪੁੱਤਰ ਕੰਵਰ ਨੌ ਨਿਹਾਲ ਸਿੰਘ, ਮਹਾਰਾਜਾ ਸ਼ੇਰ ਸਿੰਘ, ਇੱਕ ਇੱਕ ਕਰਕੇ ਡੋਗਰਿਆਂ ਨੇ ਸਾਰੇ ਮੌਤ ਦੇ ਘਾਟ ਉਤਾਰ ਦਿੱਤੇ। ਇੱਥੋਂ ਤੱਕ ਕਿ ਸ਼ੇਰ ਸਿੰਘ ਦਾ ਅੱਠ ਸਾਲ ਦਾ ਪੁੱਤਰ ਪ੍ਰਤਾਪ ਸਿੰਘ ਮਹਾਰਾਣੀ ਚੰਦ ਕੌਰ ਕੰਵਰ ਨੌ ਨਿਹਾਲ ਸਿੰਘ ਦੇ ਘਰੋਂ ਗਰਭਵਤੀ ਨਾਨਕੀ ਸਮੇਤ ਅਨੇਕਾਂ ਗੋਲੀਆਂ ਨੂੰ ਮਾਰ ਦਿੱਤਾ ਗਿਆ। ਮਤਲਬ ਕਿ ਅਠਾਰਾਂ ਸੌ ਉਨਤਾਲੀ ਨੂੰ ਮਹਾਰਾਜਾ ਰਣਜੀਤ ਸਿੰਘ ਦੇ ਦੇਹਾਂਤ ਤੋਂ ਬਾਅਦ ਡੋਗਰਿਆਂ ਨੇ ਉਹਨਾਂ ਦੇ ਸਾਰੇ ਫਰਜ਼ੰਦਾਂ ਨੂੰ ਵਾਰੀ-ਵਾਰੀ ਗੱਦੀ ਨਸ਼ੀਨ ਕਰਕੇ ਮਾਰ ਦਿੱਤਾ। ਲਾਲ ਸਿੰਘ, ਤੇਜ ਸਿੰਘ ਦੀ ਕਰਤੂਤ ਕਰਕੇ ਸਭਰਾਵਾਂ ਦੀ ਜੰਗ ਹੋਈ। ਸਰਦਾਰ ਸ਼ਾਮ ਸਿੰਘ ਅਟਾਰੀ ਅਤੇ ਮਹਾਰਾਣੀ ਜਿੰਦਾਂ ਇਸ ਜੰਗ ਦੇ ਵਿਰੁੱਧ ਸਨ, ਪਰ ਉਹਨਾਂ ਦੀ ਕੋਈ ਪੇਸ਼ ਨਾ ਜਾਣ ਦਿੱਤੀ। ਇਸ ਜੰਗ ਵਿੱਚ ਸਿੱਖਾਂ ਦੀ ਹਾਰ ਹੋਈ ਤੇ ਡੋਗਰਿਆਂ ਨੇ ਪੰਜਾਬ ਦਾ ਬੇੜਾ ਗਰਕ ਕਰਨ ਵਿੱਚ ਕੋਈ ਕਸਰ ਨਾ ਛੱਡੀ। ਵੀਹ ਫਰਵਰੀ ਅਠਾਰਾਂ ਸੌ ਛਿਆਲੀ ਨੂੰ ਅੰਗਰੇਜ਼ ਲਾਹੌਰ 'ਚ ਦਾਖਲ ਹੋ ਗਏ। ਛੱਬੀ ਫਰਵਰੀ ਨੂੰ ਲਾਰਡ ਹਾਰਡਿੰਗ ਨੇ ਲਾਹੌਰ 'ਚ ਦਰਬਾਰ ਲਗਾਇਆ। ਆਖਰੀ ਅਤੇ ਸਭ ਤੋਂ ਛੋਟਾ ਫਰਜ਼ੰਦ ਮਹਾਰਾਜਾ ਦਲੀਪ ਸਿੰਘ ਮਹਾਰਾਣੀ ਜਿੰਦਾਂ ਦੀ ਦੇਖ ਰੇਖ 'ਚ ਗੱਦੀ 'ਤੇ ਬਿਰਾਜਮਾਨ ਕਰਕੇ ਦਲੀਪ ਸਿੰਘ ਨੂੰ ਮਹਾਰਾਜਾ ਘੋਸ਼ਿਤ ਕੀਤਾ ਗਿਆ। ਹੌਲੀ-ਹੌਲੀ ਅੰਗਰੇਜ਼ਾਂ ਨੇ ਮਹਾਰਾਣੀ ਜਿੰਦਾਂ ਨੂੰ ਦਲੀਪ ਸਿੰਘ ਤੋਂ ਇਹ ਇਲਜ਼ਾਮ ਲਗਾ ਕੇ ਅਲੱਗ ਕਰ ਦਿੱਤਾ ਕਿ ਉਹ ਆਪਣੇ ਪੁੱਤਰ ਨੂੰ ਭੜਕਾਉਂਦੀ ਹੈ ਅਤੇ ਸਾਨੂੰ ਮਹਾਰਾਜਾ ਦਲੀਪ ਸਿੰਘ ਦੇ ਬਾਲਗ ਹੋਣ ਤੱਕ ਤੰਗ ਪਰੇਸ਼ਾਨ ਕਰਦੀ ਰਹੇਗੀ। ਇਸ ਲਈ ਉਹਨਾਂ ਨੇ ਮਹਾਰਾਣੀ ਜਿੰਦਾਂ ਨੂੰ ਮਹਾਰਾਜਾ ਦਲੀਪ ਸਿੰਘ ਤੋਂ ਅਲੱਗ ਕਰ ਦਿੱਤਾ। ਅੰਗਰੇਜ਼ ਜਿੰਦਾਂ ਨੂੰ ਪੰਜਾਬ ਵਿੱਚੋਂ ਦੇਸ ਨਿਕਾਲਾ ਦੇਣਾ ਚਾਹੁੰਦੇ ਸਨ, ਪਰ ਦਰਬਾਰ ਦੇ ਸਰਦਾਰ ਨਾ ਮੰਨੇ। ਈਵਾਨਸ ਵਿਲ ਲਿਖਦਾ ਹੈ ਕਿ ਅਗਸਤ ਅਠਾਰਾਂ ਸੌ ਅਠਤਾਲੀ ਈਸਵੀ ਵਿੱਚ ਮਹਾਰਾਣੀ ਨੂੰ ਦੇਸ਼ੋਂ ਕੱਢ ਦੇਣ ਦੀ ਸਲਾਹ ਵਿੱਚ ਸਰਦਾਰਾਂ ਨੇ ਕਿਸੇ ਤਰ੍ਹਾਂ ਦਾ ਕਲੰਕ ਦਾ ਟਿੱਕਾ ਆਪਣੇ ਮੱਥੇ ਲੈਣਾ ਨਾ ਮੰਨਿਆ। ਇਸ ਵਾਸਤੇ ਲਾਹੌਰੋਂ ਵੀਹ ਮੀਲ ਦੀ ਵਿੱਥ ਉੱਤੇ ਮਹਾਰਾਣੀ ਜਿੰਦਾਂ ਸ਼ੇਖੂਪੁਰ ਦੇ ਕਿਲ੍ਹੇ ਵਿੱਚ ਭੇਜ ਦਿੱਤੀ ਗਈ। ਗਿਆਨੀ ਸੋਹਣ ਸਿੰਘ ਸੀਤਲ ਦੀ ਪੁਸਤਕ ਮਹਾਰਾਣੀ ਜਿੰਦਾਂ ਵਿੱਚ ਲਿਖਦੇ ਹਨ ਕਿ ਮੁੱਕਦੀ ਗੱਲ ਲਾਰੈਂਸ ਨੇ ਜਿੰਦਾਂ ਨੂੰ ਕਿਲ੍ਹਾ ਸ਼ੇਖੂਪੁਰ ਵਿੱਚ ਚਾਰ ਹਜ਼ਾਰ ਪੈਨਸ਼ਨ ਲਗਾ ਕੇ ਨਜ਼ਰਬੰਦ ਕਰਨ ਦਾ ਫੈਸਲਾ ਕਰ ਦਿੱਤਾ। ਸਭ ਤੋਂ ਵਧੇਰੇ ਵਫ਼ਾਦਾਰ ਉਹਦੀ ਗੋਲੀ ਮੰਗਲਾਂ ਸੀ। ਉਸ ਨੂੰ ਵੀ ਕਈ ਹੋਰ ਨੌਕਰਾਂ ਸਣੇ ਲਾਰੈਂਸ ਦੇ ਹੁਕਮਾਂ ਨਾਲ ਕੱਢ ਦਿੱਤਾ ਗਿਆ। ਅੰਗਰੇਜ਼ਾਂ ਨੇ ਇੱਥੇ ਵੀ ਭਲੀ ਨਹੀਂ ਕੀਤੀ। ਮਹਾਰਾਣੀ ਜਿੰਦਾਂ ਨੂੰ ਇਸ ਕਿਲ੍ਹੇ ਤੋਂ ਬਾਹਰ ਪੰਜਾਬ ਤੋਂ ਦੂਰ ਭੇਜਣ ਦੀ ਤਿਆਰੀ ਕਰ ਲਈ। ਉਹਨਾਂ ਨੇ ਇਲਜ਼ਾਮ ਲਗਾਇਆ ਕਿ ਇਹ ਆਪਣੇ ਪੁੱਤਰ ਨੂੰ ਭੜਕਾਉਣ ਦਾ ਕੰਮ ਕਰ ਰਹੀ ਹੈ। ਚੌਦਾਂ ਮਈ ਨੂੰ ਮਹਾਰਾਣੀ ਜਿੰਦਾਂ ਨੂੰ ਸ਼ੇਖੂਪੁਰ ਕਿਲ੍ਹੇ 'ਚੋਂ ਬਨਾਰਸ ਦੇ ਕਿਲ੍ਹੇ ਵਿੱਚ ਤਬਦੀਲ ਕਰ ਦਿੱਤਾ ਗਿਆ। ਬਨਾਰਸ ਦੇ ਕਿਲ੍ਹੇ ਵਿੱਚੋਂ ਉਸ ਦਾ ਰਾਬਤਾ ਭਾਈ ਮਹਾਰਾਜਾ ਸਿੰਘ ਅਤੇ ਚਤਰ ਸਿੰਘ ਨਾਲ ਬਣਿਆ ਹੋਇਆ ਸੀ। ਜਦ ਇਸ ਦਾ ਪਤਾ ਅੰਗਰੇਜ਼ਾਂ ਨੂੰ ਲੱਗਾ ਤਾਂ ਉਹਨਾਂ ਨੇ ਸੁਰੱਖਿਆ ਵਧਾਉਣ ਦੀ ਬਜਾਏ ਰਾਣੀ ਨੂੰ ਸਭ ਤੋਂ ਵੱਧ ਮਹਿਫੂਜ਼ ਕਿਲ੍ਹੇ ਚਿਨਾਰ ਵਿੱਚ ਭੇਜਣ ਦਾ ਫੈਸਲਾ ਕਰ ਲਿਆ। ਚਾਰ ਅਪ੍ਰੈਲ ਦੇ ਦਿਨ ਚਿਨਾਰ ਪਹੁੰਚ ਕੇ ਮੇਜਰ ਮੈਕਗ੍ਰੇਗਰ ਨੇ ਰਾਣੀ ਨੂੰ ਕਿਲ੍ਹੇ ਦੇ ਕੈਪਟਨ ਰੀਅਸ ਦੇ ਹਵਾਲੇ ਕੀਤਾ। ਮਹਾਰਾਣੀ ਜਿੰਦਾਂ ਇੱਥੋਂ ਉੱਨੀ ਅਪ੍ਰੈਲ ਨੂੰ ਕਿਲ੍ਹੇ ਵਿੱਚੋਂ ਨਿਕਲ ਕੇ ਅੱਠ ਸੌ ਮੀਲ ਤੁਰ ਕੇ ਨੇਪਾਲ ਪੁੱਜ ਗਈ। ਉਹ ਜਨਰਲ ਪੁਸ਼ਕਰ ਸ਼ਾਹ ਦੇ ਬੇਟੇ ਅਮਰ ਬਿਕਰਮ ਸ਼ਾਹ ਦੇ ਘਰ ਰਹੀ, ਜੋ ਅਠਾਰਾਂ ਸੌ ਅਠੱਤੀ ਤੋਂ ਉਣਤਾਲੀ ਵਿੱਚ ਨੇਪਾਲ ਦਾ ਪ੍ਰਧਾਨ ਮੰਤਰੀ ਰਿਹਾ ਸੀ। ਰਾਣੀ ਜਿੰਦਾਂ ਆਪਣਾ ਭੇਸ ਬਦਲ ਕੇ ਰਹਿੰਦੀ ਸੀ। ਉਹ ਨੇਪਾਲ ਵਿੱਚ ਗਿਆਰਾਂ ਸਾਲ ਰਹੀ। ਅਠਾਰਾਂ ਸੌ ਇਕਾਹਠ ਈਸਵੀ ਵਿੱਚ ਮਹਾਰਾਣੀ ਆਪਣੇ ਬੇਟੇ ਮਹਾਰਾਜਾ ਦਲੀਪ ਸਿੰਘ ਨੂੰ ਕਲਕੱਤੇ ਵਿੱਚ ਮਿਲੀ। ਕਲਕੱਤੇ ਤੋਂ ਵਾਪਸ ਜਾਣ ਸਮੇਂ ਦਲੀਪ ਸਿੰਘ ਆਪਣੀ ਮਾਤਾ ਨੂੰ ਨਾਲ ਹੀ ਇੰਗਲੈਂਡ ਲੈ ਗਿਆ, ਪਰ ਮਾਂ ਪੁੱਤਰ ਨੂੰ ਇੱਥੇ ਵੀ ਇਕੱਠੇ ਨਾ ਰਹਿਣ ਦਿੱਤਾ ਗਿਆ। ਦਲੀਪ ਸਿੰਘ ਨੂੰ ਲੰਡਨ ਵਿੱਚ ਰੱਖਿਆ ਗਿਆ ਅਤੇ ਮਹਾਰਾਣੀ ਜਿੰਦਾਂ ਨੂੰ ਕੇਨਸਿੰਗਟਨ ਵਿੱਚ ਰੱਖਿਆ ਗਿਆ। ਕਾਫ਼ੀ ਚਿਰ ਬਿਮਾਰ ਰਹਿਣ ਪਿੱਛੋਂ ਮਹਾਰਾਣੀ ਜਿੰਦਾਂ ਦੀ ਇੱਕ ਅਗਸਤ ਅਠਾਰਾਂ ਸੌ ਤਰੇਹਠ ਨੂੰ ਕੇਨਸਿੰਗਟਨ, ਲੰਡਨ ਵਿਖੇ ਮੌਤ ਹੋ ਗਈ, ਜਿੱਥੇ ਉਹਨਾਂ ਨੂੰ ਕੇਨਸਲ ਰਕੀਨ ਕਬਰਸਤਾਨ ਵਿਖੇ ਦੋ ਮਹੀਨੇ ਆਰਜ਼ੀ ਤੌਰ 'ਤੇ ਰੱਖਣ ਤੋਂ ਬਾਅਦ ਦਲੀਪ ਸਿੰਘ ਆਪਣੀ ਮਾਤਾ ਦੀ ਮ੍ਰਿਤਕ ਦੇਹ ਨੂੰ ਲੈ ਕੇ ਮੁੰਬਈ ਪਹੁੰਚਿਆ। ਉਹ ਨਾਸਿਕ ਵਿੱਚ ਨਰਮਦਾ ਦਰਿਆ ਦੇ ਕੰਢੇ 'ਤੇ ਉਸ ਦਾ ਸਸਕਾਰ ਕਰਕੇ ਵਾਪਸ ਪਰਤ ਗਿਆ।
ਬਾਅਦ 'ਚ ਮਹਾਰਾਜਾ ਦਲੀਪ ਸਿੰਘ ਦੀ ਲੜਕੀ ਸ਼ਹਿਜ਼ਾਦੀ ਬੰਬਾ ਨੇ ਨਾਸਕ ਵਿੱਚ ਬਣੀ ਸਮਾਧੀ ਨੂੰ ਪੁੱਟ ਕੇ ਉਸ ਵਿੱਚੋਂ ਅਸਥੀਆਂ ਕੱਢ ਕੇ ਲਾਹੌਰ ਮਹਾਰਾਜਾ ਰਣਜੀਤ ਸਿੰਘ ਦੀ ਸਮਾਧੀ ਕੋਲ ਦੱਬ ਕੇ ਇੱਕ ਸਮਾਧ ਬਣਾ ਕੇ ਆਪਣੀ ਦਾਦੀ ਦੇਸ਼ ਪੰਜਾਬ ਦੀ ਮਹਾਰਾਣੀ ਜਿੰਦਾਂ ਦੀ ਅੰਤਿਮ ਇੱਛਾ ਪੂਰੀ ਕੀਤੀ, ਕਿਉਂਕਿ ਉਸ ਨੇ ਮਰਦੇ ਵਕਤ ਆਪਣੇ ਪੁੱਤਰ ਦਲੀਪ ਸਿੰਘ ਨੂੰ ਕਿਹਾ ਸੀ ਕਿ ਪੁੱਤਰ ਮੇਰਾ ਨਿਭਾਗਣੀ ਦਾ ਆਪਣੇ ਸਿਰ ਦੇ ਸਾਈਂ ਦੀ ਸਮਾਧ ਦੇ ਨੇੜੇ ਹੀ ਸੰਸਕਾਰ ਕਰੀਂ, ਮੈਂ ਮਰੀ ਹੋਈ ਉਸ ਦੇ ਚਰਨਾਂ ਵਿੱਚ ਹੀ ਰਹਿਣਾ ਚਾਹੁੰਦੀ ਹਾਂ। ਸੋ ਦੋਸਤੋ, ਇਹ ਤਾਂ ਸੀ ਦੁੱਖ ਭਰੀ ਕਹਾਣੀ ਮਹਾਰਾਣੀ ਜਿੰਦਾਂ ਜੀ ਦੀ। ਜੇਕਰ ਤੁਹਾਨੂੰ ਸਾਡੀ ਵੀਡੀਓ ਚੰਗੀ ਲੱਗੀ ਤਾਂ ਵੀਡੀਓ ਨੂੰ ਲਾਈਕ, ਸ਼ੇਅਰ ਅਤੇ ਕਮੈਂਟ ਜ਼ਰੂਰ ਕਰਨਾ ਤੇ ਸਾਡੇ ਚੈਨਲ JIO PUNJAB ਨੂੰ ਸਬਸਕ੍ਰਾਈਬ ਜ਼ਰੂਰ ਕਰਨਾ। ਧੰਨਵਾਦ।